ਅੱਜ ਸ਼ਹਿਰ ਰਾਮਪੁਰਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚਦੇ ਨੇ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਪਰ ਇਸ ਦੇ ਨਾਲ ਹੀ ਇੱਕ ਦ੍ਰਿਸ਼ ਦੇਖਣ ਨੂੰ ਮਿਲਿਆ ਵੀ ਟੀਪੀਡੀ ਕਾਲਜ ਦੇ ਸਾਹਮਣੇ ਜਿੱਥੇ ਕਿ ਉਹ ਲੈਂਡ ਕਰਦੇ ਨੇ, ਉਹਦੇ ਸਾਹਮਣੇ ਹੀ ਹਜ਼ਾਰਾਂ ਦਰਖਤ ਜਿਹੜੇ ਗੰਦੇ ਪਾਣੀ ਦੇ ਨਾਲ ਸੜ ਜਾਂਦੇ ਨੇ। ਕਿਸੇ ਟਾਈਮ ਇਸ ਪਾਣੀ ਦਾ ਮਸਲਾ ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਉਠਾਇਆ ਜਾਂਦਾ, ਪਰ ਅੱਜ ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਬਿਰਾਜਦੇ ਨੇ ਤਾਂ ਉਹਨਾਂ ਨੂੰ ਇਹ ਮੁੱਦਾ ਦਿਖਾਉਣਾ ਚਾਹੀਦਾ ਸੀ, ਨਾ ਕਿ ਲੁਕਾਉਣਾ ਚਾਹੀਦਾ ਸੀ, ਕਿਉਂਕਿ ਲੀਡਰਾਂ ਤੱਕ ਜਿਹੜੀ ਅਸਲ ਗੱਲ ਆ ਉਹ ਅਸੀਂ ਪਹੁੰਚਣ ਹੀ ਨਹੀਂ ਦਿੰਦੇ। ਅੱਜ ਇੱਥੇ ਟੈਂਟ ਲਗਾ ਕੇ, ਪਰਦੇ ਲਗਾ ਕੇ ਜਿਹੜਾ ਹੈਗਾ ਉਸ ਸਾਰੀ ਜਗ੍ਹਾ ਨੂੰ ਲੁਕੋ ਲਿਆ ਜਾਂਦਾ ਵੀ ਕਿਤੇ ਮੁੱਖ ਮੰਤਰੀ ਸਾਹਿਬ ਇਸ ਨਲਾਇਕੀ ਨੂੰ ਦੇਖ ਨਾ ਲੈਣ। ਸੋ ਜੇ ਅਸਲ ਗੱਲ ਜੇ ਅਸਲ ਗੱਲ ਲੀਡਰਾਂ ਤੱਕ ਪਹੁੰਚੂਗੀ ਨਹੀਂ, ਅਸਲ ਜਿਹੜਾ ਲੋਕਾਂ ਦਾ ਦੁੱਖ ਆ, ਲੋਕਾਂ ਦੀ ਸਮੱਸਿਆ, ਉਹ ਲੀਡਰਾਂ ਨੂੰ ਦੇਖਣ ਨੂੰ ਨਹੀਂ ਮਿਲੂਗੀ, ਉਹਨਾਂ ਜ਼ਿੰਮੇਵਾਰ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੀ ਜਾਊਗੀ, ਤਾਂ ਉਹਦਾ ਹੱਲ ਕਿਵੇਂ ਹੋਊਗਾ? ਇਹ ਸਵਾਲ ਆ, ਇਹ ਸਵਾਲ ਖੜਾ ਹੁੰਦਾ ਤੇ ਇਹ ਸਵਾਲ ਬਣਦਾ ਵੀ ਹੈ ਵੀ ਆਖਰ ਕਿਉਂ ਇਸ ਚੀਜ਼ ਨੂੰ ਮੁੱਖ ਮੰਤਰੀ ਸਾਹਿਬ ਤੋਂ ਲੁਕੋ ਲਿਆ ਜਾਂਦਾ।